ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਓ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਲੋਹੜੀ ਵਾਲੇ ਦਿਨ ਆਪਣੀ ਧੀ ਜਾਂ ਭੈਣ ਨੂੰ ਇੱਕ ਚੀਜ਼ ਦਾਨ ਜ਼ਰੂਰ ਕਰੋ, ਜਿਸ ਨਾਲ ਘਰ ਵਿੱਚ ਬਰਕਤ ਆਵੇਗੀ। ਲੋਹੜੀ ਵਾਲੇ ਦਿਨ ਆਪਣੀਆਂ ਧੀਆਂ ਜਾਂ ਭੈਣਾਂ ਨੂੰ ਇਹ ਇੱਕ ਚੀਜ਼ ਜ਼ਰੂਰ ਦਿਆ ਕਰੋ, ਤੁਹਾਡੇ ਘਰ ਕਦੇ ਵੀ ਬਰਕਤ ਖਤਮ ਨਹੀਂ ਹੋਵੇਗੀ। ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੀ ਹੈ ਤਾਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਸੰਗਤ ਜੀ, ਗੁਰਬਾਣੀ ਦੇ ਵਿੱਚ ਆਉਂਦਾ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਸੰਗਤ ਜੀ, ਇਸ ਤੋਂ ਭਾਵ ਇਹ ਹੈ ਕਿ ਜਿਸ ਨੂੰ ਪਰਮਾਤਮਾ ਨੇ ਜਨਮ ਦਿੱਤਾ ਹੈ, ਤੂੰ ਉਸ ਨੂੰ ਮਾੜਾ ਕਿਵੇਂ ਕਹਿ ਸਕਦਾ ਹੈ? ਗੁਰਬਾਣੀ ਦੇ ਵਿੱਚ ਧੀਆਂ ਭੈਣਾਂ ਨੂੰ, ਔਰਤਾਂ ਨੂੰ ਬਹੁਤ ਸਤਿਕਾਰ ਦਿੱਤਾ ਗਿਆ ਹੈ। ਜਿਸ ਘਰ ਵਿੱਚ ਧੀਆਂ ਜਨਮ ਲੈਂਦੀਆਂ ਹਨ ਤਾਂ ਪਰਮਾਤਮਾ ਉਹਨਾਂ ਦੇ ਭਾਗ ਵੀ ਆਪ ਹੀ ਲਿਖ ਕੇ ਭੇਜਦਾ ਹੈ। ਕਈ ਵਾਰੀ ਕਿਸੇ ਘਰ ਵਿੱਚ ਕੁਝ ਵੀ ਨਹੀਂ ਹੁੰਦਾ, ਕਈ ਵਾਰੀ ਘਰ ਵਿੱਚ ਗਰੀਬੀ ਬਹੁਤ ਜ਼ਿਆਦਾ ਹੁੰਦੀ ਹੈ, ਪਰ ਪਰਮਾਤਮਾ ਉਸ ਘਰ ਵਿੱਚ ਧੀ ਦੇ ਜਨਮ ਦੇ ਨਾਲ ਹੀ ਉਸ ਘਰ ਵਿੱਚ ਉਸ ਘਰ ਵਿੱਚ ਬਹੁਤ ਸਾਰੀ ਬਰਕਤ ਦੇ ਦਿੰਦਾ ਹੈ। ਇਸ ਲਈ ਤਾਂ ਸੰਗਤ ਜੀ ਧੀਆਂ ਨੂੰ ਘਰ ਦੀ ਬਰਕਤ ਕਿਹਾ ਜਾਂਦਾ ਹੈ। ਸੰਗਤ ਜੀ, ਲੋਹੜੀ ਵਾਲੇ ਦਿਨ ਧੀਆਂ ਨੂੰ ਸ਼ਰਧਾ ਅਨੁਸਾਰ ਜੋ ਵੀ ਦੇ ਸਕਦੇ ਹੋ ਉਹ ਜ਼ਰੂਰ ਦਿਆ ਕਰੋ। ਇਸ ਦਿਨ ਦਾ ਦਿੱਤਾ ਹੋਇਆ ਦਾਨ, ਇਸ ਦਿਨ ਦਾ ਧੀਆਂ ਨੂੰ ਦਿੱਤਾ ਹੋਇਆ ਦਾਨ ਜ਼ਰੂਰ ਤੁਹਾਡੇ ਘਰ ਵਿੱਚ ਬਰਕਤ ਲਿਆਉਂਦਾ ਹੈ ਅਤੇ ਜਿਸ ਘਰ ਵਿੱਚ ਧੀਆਂ ਤੇ ਭੈਣਾਂ ਦਾ ਸਤਿਕਾਰ ਕੀਤਾ ਜਾਂਦਾ ਹੈ, ਉਸ ਘਰ ਵਿੱਚ ਹਮੇਸ਼ਾ ਬਰਕਤ ਬਣੀ ਰਹਿੰਦੀ ਹੈ। ਸੰਗਤ ਜੀ, ਲੋਹੜੀ ਵਾਲੇ ਦਿਨ ਧੀਆਂ ਨੂੰ ਦਿੱਤਾ ਹੋਇਆ ਧਨ, ਦਿੱਤਾ ਹੋਇਆ ਦਾਨ ਤੁਹਾਡੇ ਘਰ ਦੀਆਂ ਬਿਮਾਰੀਆਂ ਸ਼ਿਮਾਰੀਆਂ, ਅਨੇਕਾਂ ਪ੍ਰਕਾਰ ਦੀਆਂ ਬਿਪਤਾਵਾਂ ਨੂੰ ਦੂਰ ਕਰ ਦਿੰਦਾ ਹੈ। ਕਹਿੰਦੇ ਹਨ, ਪਰਮਾਤਮਾ ਬੱਚਿਆਂ ਦੀ ਅਰਦਾਸ ਜ਼ਰੂਰ ਸੁਣਦਾ ਹੈ ਅਤੇ ਬੱਚੇ ਹਨ ਉਹ ਰੱਬ ਦਾ ਰੂਪ ਹੁੰਦੇ ਹਨ। ਅਤੇ ਇਸ ਦਿਨ ਤੁਸੀਂ ਜੋ ਵੀ ਧੀਆਂ ਭੈਣਾਂ ਨੂੰ ਦਾਨ ਦਿੰਦੇ ਹੋ ਅਤੇ ਉਹ ਲੋਹੜੀ ਦੇ ਤਿਉਹਾਰ ਤੇ ਬੜੀ ਖੁਸ਼ ਹੋਵੇਗੀ ਤੇ ਮਨ ਦੇ ਨਾਲ ਆਪਣੇ ਸੱਚੇ ਮਨੋਂ ਤੁਹਾਨੂੰ ਬੜੀਆਂ ਅਸੀਸਾਂ ਦੇਵੇਗੀ, ਜਿਸ ਨਾਲ ਤੁਹਾਡੇ ਘਰ ਦੀਆਂ ਸਾਰੀਆਂ ਦੁੱਖ ਤਕਲੀਫਾਂ, ਬਿਮਾਰੀਆਂ ਸ਼ਿਮਾਰੀਆਂ ਦੂਰ ਹੋ ਜਾਣਗੀਆਂ। ਸੰਗਤ ਜੀ, ਇਸ ਦਿਨ ਲੋਹੜੀ ਵਾਲੇ ਦਿਨ ਕੋਈ ਵੀ ਗਰੀਬ ਗੁਰਬਾ ਤੁਹਾਡੇ ਘਰੋਂ ਮੰਗਣ ਆਵੇ, ਉਸ ਨੂੰ ਝੋਲੀ ਭਰ ਕੇ ਹੀ ਭੇਜਿਓ, ਉਸ ਨੂੰ ਖਾਲੀ ਨਾ ਭੇਜਿਓ। ਦਿਨ ਤਿਉਹਾਰ ਤੇ ਜੋ ਵੀ ਕੋਈ ਤੁਹਾਡੇ ਘਰ ਆਵੇ, ਉਸ ਦੀ ਝੋਲੀ ਜ਼ਰੂਰ ਭਰਿਓ। ਪਰ ਜੇਕਰ ਤੁਸੀਂ ਉਸ ਦੀ ਝੋਲੀ ਭਰੋਗੇ ਤਾਂ ਪਰਮਾਤਮਾ ਤੁਹਾਡੀ ਝੋਲੀ ਵੀ ਖੁਸ਼ੀਆਂ ਦੇ ਨਾਲ ਭਰ ਦੇਵੇਗਾ। ਕਹਿੰਦੇ ਹਨ ਕਿ ਜਿਸ ਘਰੋਂ ਕੋਈ ਵੀ ਖਾਲੀ ਨਹੀਂ ਜਾਂਦਾ ਅਤੇ ਜਿਸ ਘਰ ਵਿੱਚ ਧੀਆਂ ਭੈਣਾਂ ਦਾ ਸਤਿਕਾਰ ਹੁੰਦਾ ਹੈ, ਉਸ ਘਰ ਵਿੱਚ ਹਮੇਸ਼ਾ ਆਤਮਾ ਦੀ ਹਮੇਸ਼ਾ ਮਿਹਰ ਬਣੀ ਰਹਿੰਦੀ ਹੈ। ਇਸ ਕਰਕੇ ਤੁਸੀਂ ਲੋਹੜੀ ਵਾਲੇ ਦਿਨ ਇਹ ਦਾਨ ਜ਼ਰੂਰ ਕਰਨਾ ਹੈ। ਵਾਹਿਗੁਰੂ ਕਹਿੰਦਾ ਹੈ ਕਿ ਜਿਸ ਘਰ ਵਿੱਚੋਂ ਕੋਈ ਵੀ ਲੋੜਵੰਦ ਖਾਲੀ ਨਹੀਂ ਜਾਂਦਾ, ਉਸ ਘਰ ਵਿੱਚ ਹਮੇਸ਼ਾ ਬਰਕਤਾਂ ਬਣੀਆਂ ਰਹਿੰਦੀਆਂ ਹਨ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਵਿੱਚ ਕਦੀ ਵੀ ਬਰਕਤ ਖਤਮ ਨਾ ਹੋਵੇ, ਦੁੱਖ ਦਲੀਦਰ ਗਰੀਬੀ ਦੂਰ ਹੋ ਜਾਵੇ, ਤਾਂ ਸੰਗਤ ਜੀ ਲੋਹੜੀ ਵਾਲੇ ਦਿਨ ਇਹ ਇੱਕ ਦਾਨ ਜ਼ਰੂਰ ਕਰਨਾ ਹੈ। ਆਪਣੀਆਂ ਧੀਆਂ ਭੈਣਾਂ ਨੂੰ ਇਹ ਜ਼ਰੂਰ ਦਾਨ ਵਿੱਚ ਜ਼ਰੂਰ ਦਿਓ ਅਤੇ ਆਪਣੇ ਘਰ ਵਿੱਚ ਅੱਜ ਤੋਂ ਹੀ ਇਹ ਨਿਯਮ ਬਣਾ ਲਵੋ ਕਿ ਧੀਆਂ ਭੈਣਾਂ ਦਾ ਹਮੇਸ਼ਾ ਸਤਿਕਾਰ ਕਰਨਾ ਹੈ। ਸੰਗਤ ਜੀ, ਜਿਸ ਘਰ ਵਿੱਚ ਇਹ ਚੀਜ਼ਾਂ ਹੋਣਗੀਆਂ, ਪਰਮਾਤਮਾ ਉਸ ਘਰ ਵਿੱਚ ਜ਼ਰੂਰ ਮਿਹਰ ਕਰਨਗੇ। ਭਾਵੇਂ ਅੱਜ ਤੁਸੀਂ ਉਹਨਾਂ ਦੇ ਹੱਥ ਵਿੱਚ ਰੁਪਈਆ ਹੀ ਤਲੀ ਉੱਤੇ ਧਰੋ, ਭਾਵੇਂ ਤੁਸੀਂ ਦਾਨ ਵਿੱਚ ਉਹਨਾਂ ਨੂੰ ਬਸਤਰ ਦੇ ਦੇਵੋ, ਭਾਵੇਂ ਉਹਨਾਂ ਨੂੰ ਜਿੰਨੇ ਜੋਗੇ ਹੋ ਤੁਸੀਂ ਓਨਾ ਦਾਨ ਜ਼ਰੂਰ ਕਰੋ। ਜੋ ਵੀ ਤੁਹਾਡੇ ਕੋਲ ਸਰਦਾ ਪੁੱਜਦਾ ਹੈ, ਉਹ ਜ਼ਰੂਰ ਦੇਵੋ। ਦੇਖਣਾ ਤੁਸੀਂ ਪਰਮਾਤਮਾ ਦਿਨਾਂ ਵਿੱਚ ਹੀ ਤੁਹਾਡੇ ਉੱਤੇ ਕਿੰਨੀ ਕਿਰਪਾ ਕਰਦਾ ਹੈ। ਸੰਗਤ ਜੀ, ਜਿਸ ਘਰ ਵਿੱਚ ਧੀਆਂ ਹੱਸਦੀਆਂ ਹਨ, ਕਹਿੰਦੇ ਹਨ ਪਰਮਾਤਮਾ ਉਸ ਘਰ ਵਿੱਚ ਆਪ ਵਾਸ ਕਰਦਾ ਹੈ। ਤਾਂ ਆਓ ਸੰਗਤ ਜੀ, ਆਪਾਂ ਇਹ ਦਾਨ ਲੋਹੜੀ ਵਾਲੇ ਦਿਨ ਜ਼ਰੂਰ ਕਰੀਏ ਅਤੇ ਆਪਣੇ ਘਰ ਵਿੱਚ ਬਰਕਤਾਂ ਲੈ ਕੇ ਆਈਏ।
ਇਸ ਤਰ੍ਹਾਂ ਸੰਗਤ ਜੀ, ਉਸ ਪਰਮਾਤਮਾ ਦੀਆਂ ਖੁਸ਼ੀਆਂ ਜ਼ਰੂਰ ਪ੍ਰਾਪਤ ਕਰਨਾ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।